ਪਤਾ ਹੋਣ ਦੇ ਬਾਵਜੂਦ ਵੀ ਪੁਲਿਸ ਨੂੰ ਕਿ ਉਹ ਕਿੱਥੇ ਹੈਗੇ ਨੇ ਗਮਦੂਰ ਹਰੀ, ਫਿਰ ਵੀ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ।
ਤੁਹਾਨੂੰ ਲੱਗਦਾ ਪੁਲਿਸ ਨੂੰ ਪਤਾ?
ਬਿਲਕੁਲ ਜੀ, ਕਲੀਅਰ ਹੈ ਇਹ ਗੱਲ। ਅਸੀਂ ਹੁਣ ਇਹ ਨਹੀਂਗਾ ਕਿ SSP madam ਦੇ ਦਫ਼ਤਰ ਵਾਰ-ਵਾਰ ਆਵਾਂਗੇ ਜਾਂ ਸਾਨੂੰ ਮੀਟਿੰਗ 'ਚ ਬੁਲਾਉਣਗੇ ਤੇ ਆਵਾਂਗੇ। ਅਗਲਾ ਜਿਹੜਾ ਵੀ ਐਕਸ਼ਨ ਹੋਊਗਾ, ਚਾਹੇ ਉਹ ਘਿਰਾਓ ਦਾ ਹੋਵੇ ਚਾਹੇ ਧਰਨੇ ਦਾ ਹੋਵੇ, ਉਹ SSP ਦਫ਼ਤਰ ਦਾ ਨਹੀਂ ਹੋਊਗਾ। ਫਿਰ ਜਿਹੜਾ ਪੁਲਿਸ ਕਮਿਸ਼ਨਰ ਆ ਤੇ ਜਾਂ ਫਿਰ IG ਸਾਹਿਬ ਬੈਠੇ ਨੇ, ਫਿਰ ਉਹਨਾਂ ਦੇ ਦਫ਼ਤਰ ਵੱਲ ਨੂੰ ਜਿਹੜੀ ਇਹ ਗਾਜ ਡਿੱਗਣੀ, ਉਹਨਾਂ ਦੇ ਦਫ਼ਤਰ ਦਾ ਘਿਰਾਓ ਹੋਊਗਾ।
ਗਮਦੂਰ ਸਿੰਘ ਤੇ ਪਰਚਾ ਹੋ ਸਕਦਾ ਹੈ ਤੇ ਜੇ ਮਜ਼ਦੂਰਾਂ ਦਾ ਰੱਦ ਹੋ ਸਕਦਾ, ਫਿਰ ਇਹ ਤਾਂ ਗਲਤ ਹੈ। ਮਤਲਬ ਇੱਥੇ ਵੀ ਧਰਨਾ ਲੱਗਿਆ, ਮੈਂ ਜੈਤੋ ਵੀ ਉਹਨਾਂ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਫਿਰ ਜਾਂ ਤਾਂ ਦੋਨਾਂ ਦੇ ਰੱਦ ਕਰੋ ਤਾਂ ਜਾਂ ਫਿਰ ਦੋਨਾਂ ਤੇ ਪਰਚਾ ਦੋਨੇ ਤਰ੍ਹਾਂ ਲੜੀ ਜਾਣ। ਇਹ ਤਾਂ ਮਤਲਬ ਜੱਟਾਂ ਨਾਲ ਧੱਕਾ, ਇੱਥੋਂ ਤੱਕ ਵੀ ਕਈਆਂ ਨੇ ਕਿਹਾ।
ਅਸੀਂ ਤਾਂ ਨਹੀਂ ਇਹ ਗੱਲ ਮੰਨਦੇ ਕਿ ਸਾਰੇ ਜੱਟਾਂ ਨਾਲ ਧੱਕਾ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰ ਜਿਹੜੇ ਉਹ ਇਸ ਐਕਸ਼ਨ ਕਮੇਟੀ ਦੇ ਵਿੱਚ ਵੀ ਆ, ਕਿਸਾਨ ਜਥੇਬੰਦੀਆਂ ਵੀ ਇਸ ਐਕਸ਼ਨ ਕਮੇਟੀ ਦੇ ਵਿੱਚ ਹੈਗੀਆਂ ਨੇ,
SSP ਨੂੰ ਅਸੀਂ ਦੋ ਟੱਕ ਦੇ ਵਿੱਚ ਦੱਸ ਆਂਦਾ ਕਿ ਜਲਦ ਤੋਂ ਜਲਦ ਉਹਨਾਂ ਦੀ ਜਾਂ ਤਾਂ ਗ੍ਰਿਫਤਾਰੀ ਕਰੋ ਔਰ ਨਹੀਂ ਤਾਂ ਅਸੀਂ ਐਕਸ਼ਨ ਕਮੇਟੀ ਵੱਲੋਂ ਐਲਾਨ ਕਰਕੇ ਫਰੀਦਕੋਟ ਦੇ ਵਿੱਚ ਵੱਡਾ ਪਹਿਲਾਂ ਦੀ ਤਰ੍ਹਾਂ ਇਕੱਠ ਕਰਾਂਗੇ। ਪਹਿਲਾਂ ਛੋਟਾ ਹੋਇਆ, ਹੁਣ ਉਸ ਤੋਂ ਵੱਡਾ ਕਰਾਂਗੇ।
ਪਰ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਾ ਚਾਹੁੰਦੀ। ਪੁਲਿਸ ਨੂੰ ਲੱਗਦਾ ਕਿ ਸ਼ਾਇਦ ਇਸੇ ਤਰੀਕੇ ਨਾਲ ਹੀ ਰਾਜੀਨਾਮਾ ਹੋ ਜੇ। ਰਾਜੀਨਾਮਾ ਉਦੋਂ ਤੱਕ ਸੰਭਵ ਨਹੀਂ ਜਦੋਂ ਤੱਕ ਗਮਦੂਰ ਹੋਰਾਂ ਦੀਆਂ ਗ੍ਰਿਫਤਾਰੀਆਂ ਨਹੀਂ ਹੋ ਜਾਂਦੀਆਂ। ਗਮਦੂਰ ਹੋਣਾਂ ਦੀ ਵਜ੍ਹਾ ਦੇ ਨਾਲ ਬਹੁਤ ਸਾਰੇ Chandbhan ਦੇ ਲੋਕ ਜਿਹੜੇ ਇਸ ਮਸਲੇ ਦੇ ਵਿੱਚ ਵੀ ਇਨਵੋਲਵ ਨਹੀਂ ਸੀਗੇ, ਉਹਨਾਂ ਦਾ ਵੀ ਕਟਾਪਾ ਬੁਰੀ ਤਰ੍ਹਾਂ ਕੀਤਾ ਗਿਆ। ਜਿਹੜੇ ਗਮਦੂਰ ਹਰਾਂ ਦੇ ਗੁੰਡੇ ਲੋਕਾਂ ਦੇ ਘਰਾਂ ਦੇ ਵਿੱਚ ਵੜ ਕੇ ਉਹਨਾਂ ਨੇ ਲੋਕਾਂ ਦਾ ਸਮਾਨ ਤੱਕ ਤੋੜਿਆ, ਲੋਕਾਂ ਦਾ ਸਮਾਨ ਲੁੱਟ ਕੇ ਲੈ ਗਏ ਘਰਾਂ ਦੇ ਵਿੱਚੋਂ, ਉਹ ਸਾਰੇ ਅਸੀਂ ਮੰਗ ਕਰ ਰਹੇ ਹਾਂ ਪੁਲਿਸ ਤੋਂ ਵੀ ਉਹ ਸਾਹਮਣੇ ਲਿਆ ਕੇ ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਜਾਂਦਾ।
ਵੀ ਗਮਦੂਰ ਦੇ ਉੱਤੇ ਅਸਲੇ ਐਕਟ ਤਹਿਤ ਧਾਰਾਵਾਂ ਲੱਗ ਚੁੱਕੀਆਂ ਨੇ, ਉਹਨਾਂ ਨੂੰ ਫੌਰੀ ਤੌਰ ਤੇ ਗ੍ਰਿਫਤਾਰ ਕੀਤਾ ਜਾਵੇ, ਜੇਜੀ ਨੂੰ ਗ੍ਰਿਫਤਾਰ ਕੀਤਾ ਜਾਵੇ। ਬੀਜੇਪੀ ਵਾਲੇ ਜਿਨ੍ਹਾਂ ਦੇ ਆਪਦੇ ਰਾਜਾਂ ਦੇ ਵਿੱਚ ਕੁੜੀਆਂ ਨਾਲ ਬਲਾਤਕਾਰ ਹੁੰਦੇ ਹੈਗੇ ਆ, ਉਹ ਆ ਕੇ ਇੱਥੇ ਅੱਜ ਮਗਰਮੱਛ ਦੇ ਹੰਝੂ ਬਹਾ ਰਿਹਾ ਵੀ ਮਜ਼ਦੂਰਾਂ ਨੂੰ ਬਹੁਤ ਮਾੜੀ ਗੱਲ ਹੋਈ ਹੈ। ਇੱਥੋਂ ਦਾ ਜਿਹੜਾ MP ਹੈਗਾ, ਉਹ ਵੀ ਜਿਹਨੇ ਕੋਈ ਬਿਆਨ ਨਹੀਂ ਉਹਦੇ ਕੋਲੋਂ ਸਰਿਆ ਹੈਗਾ, ਉਹਨੇ ਵੀ ਇੱਥੇ ਆ ਕੇ ਖੱਲੜ ਪਾਉਣ ਦੀ ਕੋਸ਼ਿਸ਼ ਕੀਤੀ ਹੈਗੀ ਹੈ।
ਕਿ ਅਸੀਂ ਉਹਨਾਂ ਦਾ ਜਿਹੜਾ ਲੋਕੇਸ਼ਨ ਹੈ ਉਹ ਅਸੀਂ ਕਢਾ ਰਹੇ ਹਾਂ, ਸਾਡੇ ਕੋਲ ਸ਼ਾਮ ਤੱਕ ਆਜੂ, ਕਿਹਦੇ ਨਾਲ ਗੱਲ ਕੀਤੀ ਆ, ਕਿੱਥੇ ਉਹ ਠਹਿਰੇ ਆ, ਅਸੀਂ ਉਹਨਾਂ ਬੰਦਿਆਂ ਨੂੰ ਵੀ ਰਾਉਂਡ ਅਪ ਕਰਾਂਗੇ।
Chandbhan ਐਕਸ਼ਨ ਕਮੇਟੀ ਦੀ ਮੀਟਿੰਗ SSP Faridkot ਨਾਲ ਹੋਈ ਹੈ, ਬਾਹਰ ਆਏ ਨੇ ਆਗੂ, ਗੱਲਬਾਤ ਕਰਦੇ ਹਾਂ। ਅੱਜ ਦੀ ਮੀਟਿੰਗ ਦਾ ਮੁੱਦਾ ਕੀ ਸੀ, ਕੀ ਵਿਚਾਰਿਆ ਗਿਆ ਅੰਦਰ, ਕਿਸ ਸਿੱਟੇ ਤੇ ਪਹੁੰਚੀ, ਕੀ ਜਾਣਕਾਰੀ?
ਅੱਜ Chandbhan ਕਾਂਡ ਜਿਹੜਾ ਜ਼ਬਰ ਵਿਰੋਧੀ ਐਕਸ਼ਨ ਕਮੇਟੀ ਬਣੀ ਆ, ਉਹਦੀ ਮੀਟਿੰਗ ਹੈ ਜਿਹੜੀ SSP ਦੇ ਨਾਲ ਫਰੀਦਕੋਟ ਨਾਲ ਹੋਈ ਹੈ। ਔਰ ਜਿਹੜੀਆਂ ਪਿੱਛੇ ਮਜ਼ਦੂਰਾਂ ਦੀਆਂ ਮੰਗਾਂ ਜਿਹੜੀਆਂ ਰਹਿ ਗਈਆਂ ਸੀ, ਜਿਹਦੇ ਵਿੱਚ ਦੋਸ਼ੀ ਧਿਰ ਗਮਦੂਰ ਉਰਫ ਪੱਪੂ ਔਰ ਉਹਦਾ ਭਰਾ ਹਰਜਿੰਦਰ ਜੈਜੀ ਔਰ ਹੋਰ ਬੰਦੇ ਜਿਹੜੇ ਅਣਪਛਾਤੇ ਆ, ਉਹਨਾਂ ਦੀ ਸ਼ਨਾਖਤ ਹੋ ਗਈ ਆ, ਤਾਂ ਉਹਨਾਂ ਦੀ ਗ੍ਰਿਫਤਾਰੀ ਦੀ ਗੱਲ ਰਹਿ ਗਈ ਸੀ। ਪੁਲਿਸ ਨੇ ਅਜੇ ਤੱਕ ਗ੍ਰਿਫਤਾਰ ਕੋਈ ਵੀ ਬੰਦਾ ਉਹਨਾਂ ਦੇ ਵਿੱਚੋਂ ਨਹੀਂ ਕੀਤਾ। ਔਰ SSP ਨੂੰ ਅਸੀਂ ਦੋ ਟੱਕ ਦੇ ਵਿੱਚ ਦੱਸ ਆਂਦਾ ਕਿ ਜਲਦ ਤੋਂ ਜਲਦ ਉਹਨਾਂ ਦੀ ਜਾਂ ਤਾਂ ਗ੍ਰਿਫਤਾਰੀ ਕਰੋ ਜਾਂ ਫਿਰ ਅਸੀਂ, ਕਿਉਂਕਿ ਸਾਡੀ ਅੱਜ ਐਕਸ਼ਨ ਕਮੇਟੀ ਦੀ ਵੀ ਮੀਟਿੰਗ ਸੀਗੀ, ਔਰ ਨਹੀਂ ਤਾਂ ਅਸੀਂ ਐਕਸ਼ਨ ਕਮੇਟੀ ਵੱਲੋਂ ਐਲਾਨ ਕਰਕੇ ਫਰੀਦਕੋਟ ਦੇ ਵਿੱਚ ਵੱਡਾ ਪਹਿਲਾਂ ਦੀ ਤਰ੍ਹਾਂ ਇਕੱਠ ਕਰਾਂਗੇ। ਪਹਿਲਾਂ ਛੋਟਾ ਹੋਇਆ, ਹੁਣ ਉਸ ਤੋਂ ਵੱਡਾ ਕਰਾਂਗੇ, ਕਿਉਂਕਿ ਪੁਲਿਸ ਪ੍ਰਸ਼ਾਸਨ ਦੀ ਕਿਤੇ ਨਾ ਕਿਤੇ ਸਾਨੂੰ ਲੱਗਦਾ ਕਿ ਉਹ ਢਿੱਲ ਦਿਖਦੀ ਸੀਗੀ। ਪਰ ਅੱਜ ਅਸੀਂ ਉਹਨਾਂ ਨੂੰ ਦੋ ਗੱਲਾਂ ਦੱਸ ਆਏ ਯੈਸ ਔਰ ਨੋ ਦੇ ਵਿੱਚ ਕਿ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰੋ, ਨਹੀਂ ਅਸੀਂ ਅਗਲਾ ਆਪਦਾ ਪ੍ਰੋਗਰਾਮ ਉਲੀਕਾਂਗੇ।
ਕੀ ਮਤਲਬ ਵਜ੍ਹਾ ਕੀ ਰਹੀ ਹੈ, ਕੀ ਦੱਸਿਆ ਮਤਲਬ ਅਫਸਰਾਂ ਨੇ ਕਿ ਗ੍ਰਿਫਤਾਰੀ ਹਾਲੇ ਤੱਕ ਹੋਈ ਕਿਉਂ ਨਹੀਂ?
ਉਹਦੇ 'ਚ ਉਹ ਕਹਿੰਦੇ ਕਿ ਅਸੀਂ ਆਪਦੀ ਮੁਸਤੈਦੀ ਕਰ ਰਹੇ ਹਾਂ, ਭਾਲ ਰਹੇ ਹੈਗੇ ਹਾਂ, ਪਰ ਸਾਨੂੰ ਲੱਗ ਰਿਹਾ ਹੈਗਾ ਕਿ ਪੁਲਿਸ ਨੂੰ ਜਿਹੜੀ ਵੱਡੀ ਪੱਧਰ ਤੇ ਕਰਨਾ ਚਾਹੀਦਾ, ਕਿਉਂਕਿ ਮੁੱਖ ਦੋਸ਼ੀ ਆ ਉਹ, ਅੱਜ ਤੱਕ ਗ੍ਰਿਫਤਾਰ ਨਾ ਹੋਣ। ਇਹਨੂੰ ਅਸੀਂ ਪੁਲਿਸ ਦੀ ਨਲਾਇਕੀ ਕਹਿ ਸਕਦੇ ਹਾਂ, ਹੋਰ ਤਾਂ ਇਹ 'ਚ ਕੁਝ ਕਹਿ ਨਹੀਂ ਸਕਦੇਗੇ। ਤਾਂ ਅਸੀਂ ਇਹਨਾਂ ਨੂੰ ਠੋਕ ਵਜਾ ਕੇ ਕਹਿ ਕੇ ਆਂਦਾ ਕਿ ਜਾਂ ਗ੍ਰਿਫਤਾਰੀ ਜਾਂ ਸਾਨੂੰ ਇਹਦਾ ਕੋਈ ਹੱਲ ਦੱਸੋ ਕੋਈ ਵੀ ਕੀ ਕਰ ਸਕਦੇ ਹੈਗੇ ਆ, ਨਹੀਂ ਅਸੀਂ ਵੱਡੇ ਪੱਧਰ ਤੇ ਇੱਥੇ ਫਰੀਦਕੋਟ 'ਚ ਵੱਡਾ ਇਕੱਠ ਕਰਾਂਗੇ।
ਵੱਡਾ ਇਕੱਠ ਹੋਵੇਗਾ। ਮਤਲਬ ਜੇ ਕੋਈ ਦਿੱਤਾ ਅਲਟੀਮੇਟਮ ਕਿ ਹਜੇ ਮੀਟਿੰਗ ਹੋਣੀ ਆ ਵੀ ਇੰਨੇ ਦਿਨਾਂ ਦੇ ਵਿੱਚ ਵਿੱਚ ਹੋਇਆ ਨਹੀਂ ਤਾਂ ਫਿਰ ਵੱਡਾ ਇਕੱਠ।
ਬਿਲਕੁਲ ਜੀ, ਕਿਉਂਕਿ ਅਸੀਂ 10 ਤਾਂ ਉਹਨਾਂ ਨੇ ਕਿਹਾ ਵੀ ਹੋ ਸਕਦਾ ਇਹ ਹੁਣ ਗ੍ਰਿਫਤਾਰ ਕਰ ਲਈਏ, 2 ਦਿਨਾਂ ਨੂੰ ਕਰ ਲਈਏ, ਪਰ ਅਸੀਂ ਐਕਸ਼ਨ ਕਮੇਟੀ ਦਾ ਐਲਾਨ ਕਰਾਂਗੇ ਅੱਜ ਵੀ ਅਗਲਾ ਪ੍ਰੋਗਰਾਮ ਕੀ ਹੋਊਗਾ।
ਅਗਲਾ ਪ੍ਰੋਗਰਾਮ ਕੀ ਹੋਊਗਾ। ਪ੍ਰਧਾਨ ਜੀ, ਇੱਕ ਉੱਥੇ ਮੁੱਦਾ ਚੱਲਿਆ ਕੋਈ 3-4 ਦਿਨਾਂ ਤੋਂ, ਕੋਈ ਯੂਨੀਅਨਾਂ ਨੇ ਪਹਿਲਾਂ ਇੱਥੇ ਵੀ ਆਈਆਂ, ਫਿਰ ਜੈਤੋ ਵੀ ਧਰਨਾ ਦਿੱਤਾ, ਜੱਟ ਵਰਸਸ SC ਜਾਂ ਕਹਿ ਲਈਏ ਜੱਟ ਵਰਸਸ ਮਜ਼ਦੂਰ ਬਣਾਉਣ ਦੀ ਜਿਹੜੀ ਆ ਉਹ ਗੱਲ ਹੋਈ। ਉਹ ਕਹਿੰਦੇ ਕਿ ਜੱਟਾਂ ਜੇ ਉਧਰ ਪਰਚਾ ਦਰ ਕੈਂਸਲ ਹੋਇਆ ਤਾਂ ਫਿਰ ਇਹ ਵੀ ਹੋਣਾ ਚਾਹੀਦਾ, ਜੇ ਉਧਰ ਪਰਚਾ ਜਾਂ ਤਾਂ ਉਧਰਲਾ ਪਰਚਾ ਵੀ ਬਹਾਲ ਕਰ ਦਿਓ, ਦੁਬਾਰਾ ਚਾਲੂ ਕਰ ਦਿਓ, ਜਾਂ ਫਿਰ ਇਹ ਵੀ ਕੈਂਸਲ ਕੀਤਾ ਜਾਵੇ, ਧੱਕਾ ਹੈ, ਇਹ ਜਾਣ ਬੁੱਝ ਕੇ ਜੱਟਾਂ ਦੇ ਉੱਤੇ ਦਬਾਅ ਪਾਇਆ ਜਾ ਰਿਹਾ।
ਹਾਂ, ਦੇਖੋ, ਇਹ ਗੱਲ ਹੁਣ ਨਹੀਂ ਹੋਣ ਲੱਗੀ ਹੈਗੀ। ਇਹ ਜਦ ਦਾ ਇਹ ਕੇਸ ਹੋਇਆ ਹੈਗਾ, ਘਟਨਾ ਵਾਪਰੀ ਹੈਗੀ ਆ, ਉਦੋਂ ਤੋਂ ਹੀ ਜਾਤੀਵਾਦੀ ਜਿਹੜੀਆਂ ਜਥੇਬੰਦੀਆਂ ਨੇ ਜਾਂ ਮਤਲਬ ਜਿਹੜੇ ਇਸ ਮਸਲੇ ਨੂੰ ਗੰਧਲਾ ਕੇ ਇਹ ਮਸਲਾ ਜਾਤਾਂ ਦੇ ਵਿੱਚ ਵੀ ਜੱਟਾਂ ਦਾ ਤੇ ਮਜ਼ਦੂਰਾਂ ਦਾ ਆਪਸ ਵਿੱਚ ਹੀ ਗੜਬੜ ਹੋਈ ਹੈਗੀ ਆ, ਜਾਤੀ ਮਾਮਲਾ ਬਣਾਉਣ ਦੀ ਕੋਸ਼ਿਸ਼ ਉਦੋਂ ਤੋਂ ਹੀ ਕਰ ਰਹੇ ਆ। ਜਿੰਨੀਆਂ ਸਾਡੀਆਂ ਐਕਸ਼ਨ ਕਮੇਟੀ ਦੇ ਵਿੱਚ ਜਥੇਬੰਦੀਆਂ ਨੇ, ਅਸੀਂ ਇਹ ਉਦੋਂ ਤੋਂ ਹੀ ਇਹ ਵਾਹ ਲਾ ਰਹੇ ਹਾਂ ਵੀ ਇਹ ਮਸਲਾ ਕੋਈ ਜਾਤਾਂ ਦਾ ਮਸਲਾ ਨਹੀਂ ਹੈਗਾ। ਪਿੰਡ ਦੇ ਖੇਤ ਮਜ਼ਦੂਰਾਂ ਦੀ ਜਿਹੜੀ ਗਮਦੂਰ ਹੈਗਾ, ਉਹਨਾਂ ਨਾਲ ਉਹ ਧੱਕਾ ਕਰ ਰਿਹਾ ਹੈਗਾ ਗਮਦੂਰ ਮਜ਼ਦੂਰਾਂ ਦੇ ਨਾਲ, ਉਹਦੇ ਕਰਕੇ ਇਹ ਘਟਨਾ ਵਾਪਰੀ ਹੈਗੀ ਆ ਤੇ ਅਸੀਂ ਉਹਦੇ ਤੇ ਇਹ ਟਾਰਗੇਟ ਕਰ ਰਹੇ ਹੈਗੇ ਆ, ਜਿਹਦੇ ਕਰਕੇ ਕੁੱਲ ਸਿਆਸੀ ਪਾਰਟੀਆਂ ਜਾਂ BJP ਵਾਲੇ ਜਿਨ੍ਹਾਂ ਦੇ ਆਪਦੇ ਰਾਜਾਂ ਦੇ ਵਿੱਚ ਕੁੜੀਆਂ ਨਾਲ ਬਲਾਤਕਾਰ ਹੁੰਦੇ ਹੈਗੇ ਆ, ਉਹ ਆ ਕੇ ਇੱਥੇ ਅੱਜ ਮਗਰਮੱਛ ਦੇ ਹੰਝੂ ਬਹਾ ਰਿਹਾ ਵੀ ਮਜ਼ਦੂਰਾਂ ਨੂੰ ਬਹੁਤ ਮਾੜੀ ਗੱਲ ਹੋਈ ਹੈ। ਇੱਥੋਂ ਦਾ ਜਿਹੜਾ MP ਹੈਗਾ, ਉਹ ਵੀ ਜਿਹਨੇ ਕੋਈ ਬਿਆਨ ਨਹੀਂ ਉਹਦੇ ਕੋਲੋਂ ਸਰਿਆ ਹੈਗਾ, ਉਹਨੇ ਵੀ ਇੱਥੇ ਆ ਕੇ ਖੱਲੜ ਪਾਉਣ ਦੀ ਕੋਸ਼ਿਸ਼ ਕੀਤੀ ਹੈਗੀ ਆ।
ਇਹ ਸਾਰਾ ਮਾਮਲਾ ਜਿਹੜਾ ਮਸਲੇ ਨੂੰ ਉਲਝਾਉਣ ਦਾ ਹੈਗਾ ਤਾਂ ਕਿ ਗਮਦੂਰ ਵਰਗੇ ਦੋਸ਼ੀ ਆ ਜਿਹੜੇ ਉਹ ਬਚ ਸਕਣ। ਅੱਜ ਅਸੀਂ ਇਸ ਗੱਲ ਨੂੰ ਲੈ ਕੇ ਕਮੇਟੀ ਮਿਲੀ ਹੈਗੀ ਆ ਵੀ ਗਮਦੂਰ ਦੇ ਉੱਤੇ ਅਸਲੇ ਐਕਟ ਤਹਿਤ ਧਾਰਾਵਾਂ ਲੱਗ ਚੁੱਕੀਆਂ ਨੇ, ਉਹਨਾਂ ਨੂੰ ਫੌਰੀ ਤੌਰ ਤੇ ਗ੍ਰਿਫਤਾਰ ਕੀਤਾ ਜਾਵੇ, ਜੇਜੀ ਨੂੰ ਗ੍ਰਿਫਤਾਰ ਕੀਤਾ ਜਾਵੇ। ਨਵੀਆਂ ਵੀਡੀਓ ਆਈਆਂ ਨੇ ਜਿਹਦੇ ਵਿੱਚ ਉਹ ਰਿਵਾਲਵਰ ਦੇ ਨਾਲ ਲੋਕਾਂ ਦੇ ਉੱਤੇ ਗੋਲੀਆਂ ਚਲਾ ਰਹੇ ਨੇ, ਅਸੀਂ ਉਹਨਾਂ ਨੂੰ ਦੇ ਕੇ ਆਏ ਹੈਗੇ ਆ ਤੇ ਉਹਨਾਂ ਨੂੰ ਅਸੀਂ ਤੁਰੰਤ ਆ ਜਿਹੜਾ ਉਹ ਮਸਲਾ ਹੱਲ ਕਰਨ ਦੇ, ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਹੈ। ਜਿੱਥੋਂ ਤੱਕ ਦੋਨਾਂ ਧਿਰਾਂ ਦਾ, ਪੁਲਿਸ ਦਾ ਤੇ ਐਕਸ਼ਨ ਕਮੇਟੀ ਦਾ ਹੁਣ ਤੱਕ ਦਾ ਰੋਲ ਆ, ਅਸੀਂ ਇਹ ਸਮਝਦੇ ਹੈਗੇ ਆ ਵੀ ਅੱਜ ਗੁੱਡ ਮਾਹੌਲ 'ਚ ਅੱਜ ਵੀ ਮੀਟਿੰਗ ਚੱਲ ਰਹੀ ਹੈ। ਜਿਹੜੀਆਂ ਸਾਡੀਆਂ ਮੰਗਾਂ ਪ੍ਰਸ਼ਾਸਨ ਨੇ ਸਾਡੇ ਨਾਲ ਕੀਤੀਆਂ ਸੀ ਉਹ ਲਗਾਤਾਰ 1 ਬਾਈ 1 ਕਰਕੇ ਹੋ ਰਹੀਆਂ ਹੈਗੀਆਂ, ਜਿਹਦੇ ਵਿੱਚ ਜਿਹੜੇ ਜ਼ਖਮੀ ਹੈਗੇ ਆ ਉਹਨਾਂ ਦਾ ਇਲਾਜ ਚੱਲ ਰਿਹਾ ਹੈਗਾ। ਕੁਲਦੀਪ ਸਿੰਘ ਦੇ ਘਰ ਦੀ ਰਿਪੇਅਰ ਹੋ ਚੁੱਕੀ ਹੈਗੀ ਆ। ਨਾਲੀ ਦੇ ਮਸਲੇ ਵਾਸਤੇ ਕੱਲ੍ਹ ਉਹ ਗਏ ਹੈਗੇ ਆ, ਉਹਦਾ ਇਨਕੁਆਰੀ ਕਰਕੇ ਹੈਗੇ ਆ ਜਿਹੜੇ ਸਿਵਲ ਪ੍ਰਸ਼ਾਸਨ ਹੈਗਾ ਉਹਦਾ, ਉਹਨਾਂ ਨੇ ਸਾਨੂੰ ਫੌਰੀ ਤੌਰ ਤੇ ਕਿਹਾ ਵੀ ਡੀਸੀ ਸਾਹਿਬ ਨਾਲ ਅਸੀਂ ਕਹਿ ਕੇ ਉਹ ਮਸਲਾ ਵੀ ਹੱਲ ਕਰਾਂਗੇ ਜਿੱਥੋਂ ਇਹ ਮਸਲਾ ਪੂਰੀ ਤਰ੍ਹਾਂ ਦੇ ਨਾਲ ਉਹ ਉਲਝਿਆ ਹੈਗਾ। ਤੇ ਜਿਹੜੀ ਗ੍ਰਿਫਤਾਰੀ ਬਾਰੇ ਹੈਗੇ ਉਹਨਾਂ ਦਾ, ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ LOC ਉਹਨਾਂ ਦੀ ਕਰ ਦਿੱਤੀ ਗਈ ਆ, ਉਹ ਬਾਹਰ ਨਹੀਂ ਭੱਜ ਸਕਦਾ ਹੈਗਾ। ਅਸੀਂ ਵਿਸ਼ੇਸ਼ ਟੀਮਾਂ ਨੇ ਜਿਹੜੀਆਂ ਉਹ ਉਹਨਾਂ ਤੇ ਤਾਇਨਾਤ ਕੀਤੀਆਂ ਨੇ, ਜਿਨ੍ਹਾਂ ਤੋਂ ਅਸੀਂ ਇਹ ਮੰਗਿਆ ਹੈਗਾ ਵੀ ਸਾਨੂੰ ਤੁਹਾਡਾ ਹੋਰ ਕੰਮ ਨਹੀਂ ਚਾਹੀਦਾ ਹੈਗਾ, ਉਹਦੀ ਗ੍ਰਿਫਤਾਰੀ ਚਾਹੀਦੀ ਹੈਗੀ ਹੈ। ਥਾਣੇਦਾਰ ਦੀ ਬਰਖਾਸਤੀ ਬਾਰੇ ਵੀ ਅਸੀਂ ਅੱਜ ਗੱਲ ਕਰਕੇ ਆਏ ਹੈਗੇ ਆ, ਉਹਦੇ ਵਾਸਤੇ ਵੀ ਉਹਨਾਂ ਨੇ ਕਿਹਾ ਵੀ ਇੱਕ ਜੋ ਮਹਿਕਮੇ ਦਾ ਪ੍ਰੋਸੈਸ ਚੱਲਦਾ ਹੁੰਦਾ ਉਹ ਚੱਲ ਰਿਹਾ ਹੈਗਾ। ਮਜ਼ਦੂਰਾਂ ਦੇ ਉੱਤੇ ਪਰਚੇ ਆ ਜਿਹੜੇ ਉਹਦੀ ਕੈਂਸਲੇਸ਼ਨ ਆ ਜਿਹੜੀ ਉਹ ਉਹਨਾਂ ਨੇ ਭਰਨੀ ਹੈਗੀ ਆ, ਉਹ ਵੀ ਗੱਲ ਅੱਜ ਤੈਅ ਹੋ ਚੁੱਕੀ ਹੈਗੀ ਆ। ਇਸ ਕਰਕੇ ਸਾਡਾ ਦੋਹਾਂ ਧਿਰਾਂ ਦੇ ਵਿੱਚ ਅੱਜ ਚੰਗੀ ਤਰ੍ਹਾਂ ਦੇ ਨਾਲ ਇੱਕ ਦੂਜੇ ਦੇ ਉੱਤੇ ਵਿਸ਼ਵਾਸ ਹੈਗਾ। ਅਸੀਂ ਵੀ ਜੋ ਸਾਡੇ ਕੰਮ ਨੇ ਉਹ ਕਰ ਰਹੇ ਹੈਗੇ ਆ। ਜ਼ਖਮੀਆਂ ਦੀਆਂ ਲਿਸਟਾਂ ਅਸੀਂ ਉਹਨਾਂ ਨੂੰ ਦੇਣੀਆਂ ਨੇ, ਘਰਾਂ ਦੇ ਟੁੱਟੇ ਸਮਾਨ ਦਾ ਜਿਹੜਾ ਲਿਸਟਾਂ ਨੇ ਉਹ ਵੀ ਦੇਣੀਆਂ ਨੇ। ਉਹਨਾਂ ਨੇ ਕਿਹਾ ਵੀ ਲਿਆਓ, ਜਿਹਦਾ ਜਿੰਨਾ ਸਮਾਨ ਟੁੱਟਿਆ ਅਸੀਂ ਉਹ ਜਾਂ ਜ਼ਖਮੀ ਹੋਇਆ ਉਹਨਾਂ ਨੂੰ ਅਸੀਂ ਉਹਨਾਂ ਦਾ ਮੁਆਵਜ਼ਾ ਜਿਹੜਾ ਉਹ ਫੌਰੀ ਤੌਰ ਤੇ ਦੇਵਾਂਗੇ। ਅਸੀਂ ਪ੍ਰਸ਼ਾਸਨ ਤੋਂ ਆਸ ਇਹ ਕਰਦੇ ਹੈਗੇ ਆ ਵੀ ਜਿਹੜੀ ਇਹ ਚੰਗੀ ਗੁੱਡਵਿਲ ਦੋਨਾਂ ਧਿਰਾਂ 'ਚ ਚੱਲ ਰਹੀ ਹੈ ਇਹ ਬਣੀ ਰਹੇ, ਇਹ 'ਚ ਕੜੱਤਣ ਨਾ ਆਵੇ। ਇਹਦੇ ਕਰਕੇ ਉਹ ਦੋਸ਼ੀ ਆ ਜਿਹੜੇ ਫੌਰੀ ਤੌਰ ਤੇ ਫੜੇ ਜਾਣ, ਨਹੀਂ ਫਿਰ ਐਕਸ਼ਨ ਕਮੇਟੀ ਹੈਗਾ ਸਾਡੇ ਕੋਲ ਤਾਂ ਧਰਨੇ ਲਾਉਣਾ, ਘਿਰਾਓ ਕਰਨੇ, ਪ੍ਰੋਟੈਸਟ ਕਰਨਾ, ਸਾਡੇ ਕੋਲ ਤਾਂ ਇਹੀ ਉਹ ਹੈ ਤੇ ਇਹੀ ਹਥਿਆਰ ਆ, ਅਸੀਂ ਫਿਰ ਉਹ ਵਰਤਾਂਗੇ ਜੇ ਉਹਨਾਂ ਨੇ ਨਾ ਕੀਤੀ। ਜੋ SSP madam ਨੇ ਲਗਾਤਾਰ ਹੀ ਉਹ ਸਾਡੇ ਨਾਲ ਟੱਚ ਰਹਿ ਰਹੇ ਹੈਗੇ ਆ, ਪ੍ਰਸ਼ਾਸਨ ਦੂਜੇ ਜਿਹੜੇ ਮੁਲਾਜ਼ਮ ਨੇ ਉਹ ਵੀ, ਤੇ ਜੋ ਅਸੀਂ ਕਹਿ ਰਹੇ ਹਾਂ ਉਹ ਮਤਲਬ ਹੋ ਰਿਹਾ। ਪਰ ਸਾਡਾ ਇਤਰਾਜ਼ ਸਿਰਫ ਇੰਨਾ ਕੁ ਸੀ ਵੀ ਉਹ ਬਹੁਤ ਸਲੋ ਹੈਗਾ, ਉਹਨੂੰ ਤੇਜ਼ ਕੀਤਾ ਜਾਵੇ ਤੇ ਕੰਟੀਨਿਊ ਕੀਤਾ ਜਾਵੇ। ਜਿਹਦੇ ਵਿੱਚ ਜਿਹੜਾ ਸਾਡਾ ਸਮਾਨ ਸੀ, ਮੋਬਾਈਲ ਸੀ, ਮੋਟਰਸਾਈਕਲ ਸੀ, ਜੇ ਨਿਹੰਗਾਂ ਦੇ ਸ਼ਸਤਰ ਸੀ, ਉਹ ਸਾਰੇ ਦੇ ਸਾਰੇ ਆ ਉਹ ਵਾਪਸ ਆ ਜਿਹੜੇ ਹੋ ਚੁੱਕੇ ਹੈਗੇ ਆ। ਤੇ ਕੁਛ ਮੋਬਾਈਲ ਨੇ ਉਹ ਅੱਜ ਅਸੀਂ ਉਹਨਾਂ ਨੂੰ ਲਿਸਟ ਦਿੱਤੀ ਹੈਗੀ, ਉਹ ਵੀ ਉਹਨਾਂ ਨੇ ਕਿਹਾ ਵੀ ਉਹਨਾਂ ਦੀ ਅਸੀਂ ਭਾਲ ਕਰਕੇ ਫੌਰੀ ਤੌਰ ਤੇ ਜੈਤੋ ਥਾਣੇ 'ਚ ਭੇਜਾਂਗੇ ਤੇ ਉਹ ਉੱਥੋਂ ਮਿਲ ਜਾਣਗੇ।
ਜੀ।
ਕਿਵੇਂ ਮੰਨਦੇ ਹੋ, ਮਤਲਬ ਤੁਸੀਂ ਅੱਜ ਗਏ ਹੋ ਗ੍ਰਿਫਤਾਰੀ ਦੀ ਮੰਗ ਤੇ, ਪਰ ਇੱਕ ਮੁੱਦਾ ਉੱਥੇ ਵੀ ਚੱਲ ਰਿਹਾ ਕਿ ਜੇ ਗਮਦੂਰ ਸਿੰਘ ਤੇ ਪਰਚਾ ਹੋ ਸਕਦਾ ਹੈ ਤੇ ਜੇ ਮਜ਼ਦੂਰਾਂ ਦਾ ਰੱਦ ਹੋ ਸਕਦਾ, ਫਿਰ ਇਹ ਤਾਂ ਗਲਤ ਹੈ। ਮਤਲਬ ਇੱਥੇ ਵੀ ਧਰਨਾ ਲੱਗਿਆ, ਮੈਂ ਜੈਤੋ ਵੀ ਉਹਨਾਂ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਫਿਰ ਜਾਂ ਤਾਂ ਦੋਨਾਂ ਦਾ ਹੀ ਰੱਦ ਕਰੋ ਤਾਂ ਜਾਂ ਫਿਰ ਦੋਨਾਂ ਤੇ ਪਰਚਾ, ਦੋਨੇ ਧਿਰਾਂ ਲੜੀ ਜਾਣ। ਇਹ ਤਾਂ ਮਤਲਬ ਜੱਟਾਂ ਨਾਲ ਧੱਕਾ, ਇੱਥੋਂ ਤੱਕ ਵੀ ਕਈਆਂ ਨੇ ਕਿਹਾ।
ਨਹੀਂ, ਇਹਦੇ 'ਚ ਜਿਹੜੇ ਲੋਕ ਇਹ ਕਹਿ ਰਹੇ ਆ ਕਿ ਉਹ ਗਮਦੂਰ ਸਿੰਘ ਹੋਰਾਂ ਨਾਲ ਧੱਕਾ, ਅਸੀਂ ਤਾਂ ਨਹੀਂ ਇਹ ਗੱਲ ਮੰਨਦੇ ਕਿ ਸਾਰੇ ਜੱਟਾਂ ਨਾਲ ਧੱਕਾ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰ ਜਿਹੜੇ ਉਹ ਇਸ ਐਕਸ਼ਨ ਕਮੇਟੀ ਦੇ ਵਿੱਚ ਵੀ ਆ, ਕਿਸਾਨ ਜਥੇਬੰਦੀਆਂ ਵੀ ਇਸ ਐਕਸ਼ਨ ਕਮੇਟੀ ਦੇ ਵਿੱਚ ਹੈਗੀਆਂ ਨੇ। ਪੰਜਾਬ ਦੇ ਵੱਡੇ ਹਿੱਸੇ ਨੂੰ ਇਹ ਲੱਗਦਾ ਕਿ ਜਿਹੜਾ ਗਮਦੂਰ ਹੋਰਾਂ ਨੇ ਉੱਥੇ ਗੁੰਡਾਗਰਦੀ ਕੀਤੀ ਆ, ਤੇ ਉਹ ਕਲੀਅਰ ਵੀ ਗੱਲ ਹੈਗੀ, ਗੁੰਡਾਗਰਦੀ ਉਹਨਾਂ ਨੇ ਕੀਤੀ ਵੀ ਆ। ਪੁਲਿਸ ਦੀ ਮੌਜੂਦਗੀ ਦੇ ਵਿੱਚ ਜਿਹੜੇ ਬੰਦੇ ਗੋਲੀਆਂ ਚਲਾ ਰਹੇ ਆ ਸ਼ਰੇਆਮ, ਪਹਿਲਾਂ ਤਾਂ ਇਹ ਸੀਗਾ ਕਿ ਪੁਲਿਸ ਇਹ ਵੀ ਕਹਿੰਦੀ ਸੀ ਕਿ ਹਵਾਈ ਫਾਇਰ ਕੀਤੇ ਆ ਜੀ, ਕੋਠੇ ਤੇ ਉੱਪਰੋਂ ਉਹਨਾਂ ਨੇ ਫਾਇਰ ਕੀਤੇ ਆ, ਕਿਸੇ ਦੇ ਲੱਗਾ ਨਹੀਂ। ਸਾਡੇ ਜਿਹੜੇ 5 ਬੰਦੇ ਆ ਉਹ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪੀਟਲ ਦੇ ਵਿੱਚ ਦਾਖਲ ਸੀਗੇ ਤੇ ਇਹਨਾਂ ਨੂੰ ਛੁੱਟੀ ਮਿਲ ਗਈ। 2 ਹਾਲੇ ਵੀ ਦਾਖਲ ਆ ਜਿਨ੍ਹਾਂ ਦੇ ਸ਼ਰੇ ਲੱਗੇ ਹੋਏ ਆ, ਉਹਨਾਂ ਦਾ ਇਲਾਜ ਜਿਹੜਾ ਪ੍ਰੋਪਰ ਤਰੀਕੇ ਨਾਲ ਉਹ ਹੋ ਰਿਹਾ, ਕਰਵਾ ਰਹੀਆਂ ਜਥੇਬੰਦੀਆਂ। ਠੀਕ ਹੈ ਜੀ, ਉਹ ਵੀ ਪੁਲਿਸ ਦੇ ਧਿਆਨ ਚ ਲਿਆਂਦਾ ਵੀ ਤੁਸੀਂ ਤਾਂ ਕਹਿੰਦੇ ਕਿ ਹਵਾਈ ਫਾਇਰ ਹੋਏ ਆ, ਆਹ ਦੇਖੋ ਵੀ ਲੋਕ ਤਾਂ ਜ਼ਖਮੀ ਹੋਏ ਆ ਵੱਡੀ ਗਿਣਤੀ ਦੇ ਵਿੱਚ। ਫਿਰ ਉਹਨਾਂ ਦੇ ਬਿਆਨ ਵਗੈਰਾ ਵੀ ਪੁਲਿਸ ਨੇ ਜਿਹੜੇ ਉਹ ਲਏ ਨੇ ਤੇ ਅਸੀਂ ਮੰਗ ਕਰ ਰਹੇ ਹਾਂ ਕਿ ਉਹਨਾਂ ਦੀ ਜਲਦ ਤੋਂ ਜਲਦ ਜਿਹੜੀ ਗ੍ਰਿਫਤਾਰੀ ਕੀਤੀ ਜਾਵੇ। ਪ੍ਰਸ਼ਾਸਨ ਨੇ ਵਿਸ਼ਵਾਸ ਤਾਂ ਚਲੋ ਦਵਾਇਆ, ਪਰ ਸਾਨੂੰ ਲੱਗ ਰਿਹਾ ਸੀਗਾ, ਗੱਲ ਵੀ ਕਲੀਅਰ ਸੀਗੀ ਕਿ ਇੰਨੇ ਦਿਨ ਘਟਨਾ ਵਾਪਰੀ ਨੂੰ ਹੋਏ ਆ, ਪਰਚਾ ਹੋਇਆ ਹੋਵੇ 307 ਦਾ, SC ST act ਦਾ ਤੇ ਆਰਮ ਐਕਟ ਦਾ, ਤੇ ਪਰ ਪੁਲਿਸ ਬੰਦੇ ਫੜੇ ਨਾ। ਪੁਲਿਸ ਦੇ ਪਤਾ ਹੋਣ ਦੇ ਬਾਵਜੂਦ ਵੀ ਪੁਲਿਸ ਨੂੰ ਕਿ ਉਹ ਕਿੱਥੇ ਹੈਗੇ ਨੇ ਗਮਦੂਰ ਹਰੀ, ਫਿਰ ਵੀ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ।
ਤੁਹਾਨੂੰ ਲੱਗਦਾ ਪੁਲਿਸ ਨੂੰ ਪਤਾ?
ਬਿਲਕੁਲ ਜੀ, ਕਲੀਅਰ ਹੈ ਇਹ ਗੱਲ, ਇਹ 'ਚ ਕੋਈ ਵੀ ਦੋ ਰਾਇ ਨਹੀਂ ਆ, ਪੁਲਿਸ ਨੂੰ ਸਾਰਾ ਹੀ ਪਤਾ। ਜੇਕਰ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ 1-2 ਦਿਨਾਂ ਦੇ ਵਿੱਚ ਵਿੱਚ ਨਹੀਂ ਕੀਤਾ ਤੇ ਅੱਜ ਸਾਡੀ ਜਿਹੜੀ ਐਕਸ਼ਨ ਕਮੇਟੀ ਦੀ ਮੀਟਿੰਗ ਹੈਗੀ ਆ, ਅਸੀਂ ਹੁਣ ਇਹ ਨਹੀਂਗਾ ਕਿ SSP madam ਦੇ ਦਫ਼ਤਰ ਵਾਰ-ਵਾਰ ਆਵਾਂਗੇ ਜਾਂ ਸਾਨੂੰ ਮੀਟਿੰਗ 'ਚ ਬੁਲਾਉਣਗੇ ਤੇ ਆਵਾਂਗੇ। ਹੁਣ ਜਿਹੜਾ ਇਹ ਇੱਥੋਂ ਇਹ ਬਦਲ ਕੇ ਜਿਹੜਾ ਇਹ ਇਸ ਤੋਂ ਵੀ ਉੱਪਰਲੇ ਅਧਿਕਾਰੀ ਜਿਹੜੇ ਇੱਥੇ ਫਰੀਦਕੋਟ ਦੇ ਵਿੱਚ IG ਨੇ ਜਾਂ ਪੁਲਿਸ ਕਮਿਸ਼ਨਰ ਨੇ, ਅਸੀਂ ਉਹਨਾਂ ਦੇ ਦਫ਼ਤਰ ਦਾ ਰੁਖ ਕਰਾਂਗੇ। ਹੁਣ ਅੱਜ ਅਗਲਾ ਜਿਹੜਾ ਵੀ ਐਕਸ਼ਨ ਹੋਊਗਾ, ਚਾਹੇ ਉਹ ਘਿਰਾਓ ਦਾ ਹੋਵੇ ਚਾਹੇ ਧਰਨੇ ਦਾ ਹੋਵੇ, ਉਹ SSP ਦਫ਼ਤਰ ਦਾ ਨਹੀਂ ਹੋਊਗਾ। ਫਿਰ ਅਸੀਂ ਮੰਨਾਂਗੇ ਕਿ ਪੁਲਿਸ ਆ ਜਿਹੜੀ ਉਹ ਸਾਰੀ ਦੀ ਸਾਰੀ ਮਿਲੀ ਹੋਈ ਆ, SSP madam ਨੂੰ ਵੀ ਜਿਹੜਾ ਉਹ ਪਤਾ ਸਾਰਾ ਘਟਨਾ ਦਾ, ਫਿਰ ਵੀ ਉਹਨਾਂ ਨੂੰ ਦੋਸ਼ੀਆਂ ਨੂੰ ਜੇ ਗ੍ਰਿਫਤਾਰ ਨਹੀਂ ਕੀਤਾ ਜਾਊਗਾ, ਫਿਰ ਜਿਹੜਾ ਪੁਲਿਸ ਕਮਿਸ਼ਨਰ ਆ ਤੇ ਜਾਂ ਫਿਰ IG ਸਾਹਿਬ ਬੈਠੇ ਨੇ, ਫਿਰ ਉਹਨਾਂ ਦੇ ਦਫ਼ਤਰ ਵੱਲ ਨੂੰ ਜਿਹੜੀ ਇਹ ਗਾਜ ਡਿੱਗਣੀ, ਉਹਨਾਂ ਦੇ ਦਫ਼ਤਰ ਦਾ ਘਿਰਾਓ ਹੋਊਗਾ। ਫਿਰ ਅਸੀਂ ਮੰਗ ਇਹ ਵੀ ਕਰਾਂਗੇ ਕਿ ਜਿਹੜੇ ਜਿਹੜੇ ਅਧਿਕਾਰੀ ਇਹ 'ਚ ਸ਼ਾਮਲ ਨੇ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹ ਦੋਸ਼ੀਆਂ ਨੂੰ ਬਚਾਉਣ ਵਾਲੇ ਪਾਸੇ ਨੂੰ ਲੱਗੇ ਹੋਏ ਨੇ। ਜਿਹੜੇ ਪਹਿਲਾਂ ਤਾਂ ਪੁਲਿਸ ਦਾ ਇਹੀ ਰਵੱਈਆ ਸੀਗਾ ਕਿ ਉਹਨਾਂ ਨੇ ਤਾਂ ਹਵਾਈ ਫਾਇਰ ਕੀਤੇ, ਅਸੀਂ ਸਬੂਤ ਦੇਤੇ ਕਿ ਆਹ ਤੁਹਾਡੀ ਮੌਜੂਦਗੀ ਦੇ ਵਿੱਚ ਜਿਹੜੇ ਉਹ ਗੋਲੀਆਂ ਚਲਾ ਰਹੇ ਨੇ, ਤੇ ਜੇ ਹਜੇ ਵੀ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਦੀ, ਇੰਨੇ ਦਿਨਾਂ ਦੇ ਵਿੱਚ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ, ਤੇ ਸਾਫ਼ ਹੋ ਰਿਹਾ ਕਿ ਪੁਲਿਸ ਨੂੰ ਪਤਾ ਉਹਨਾਂ ਦਾ ਕਿ ਉਹ ਕਿੱਥੇ ਨੇ, ਕੀ ਕਰਦੇ ਨੇ।
ਮਿਲੀ ਭੁਗਤ ਲੱਗਦੀ ਹੈ ਤੁਹਾਨੂੰ?
ਬਿਲਕੁਲ ਜੀ, ਅਸੀਂ ਸਾਫ਼ ਹੀ ਕਵਾਂਗੇ, ਇਹ 'ਚ ਕੋਈ ਦੋ ਰਾਇ ਨਹੀਂ, ਪੁਲਿਸ ਨੂੰ ਪਤਾ ਉਹਨਾਂ ਦਾ ਕਿ ਉਹ ਬੰਦੇ ਕਿੱਥੇ ਆ।
ਪਰ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਾ ਚਾਹੁੰਦੀ। ਪੁਲਿਸ ਨੂੰ ਲੱਗਦਾ ਕਿ ਸ਼ਾਇਦ ਇਸੇ ਤਰੀਕੇ ਨਾਲ ਹੀ ਰਾਜੀਨਾਮਾ ਹੋ ਜੇ। ਰਾਜੀਨਾਮਾ ਉਦੋਂ ਤੱਕ ਸੰਭਵ ਨਹੀਂ ਜਦੋਂ ਤੱਕ ਗਮਦੂਰ ਹੋਰਾਂ ਦੀਆਂ ਗ੍ਰਿਫਤਾਰੀਆਂ ਨਹੀਂ ਹੋ ਜਾਂਦੀਆਂ। ਗਮਦੂਰ ਹੋਰਾਂ ਦੀ ਵਜ੍ਹਾ ਦੇ ਨਾਲ ਬਹੁਤ ਸਾਰੇ Chandbhan ਦੇ ਲੋਕ ਜਿਹੜੇ ਇਸ ਮਸਲੇ ਦੇ ਵਿੱਚ ਵੀ ਇਨਵੋਲਵ ਨਹੀਂ ਸੀਗੇ, ਉਹਨਾਂ ਦਾ ਵੀ ਕਟਾਪਾ ਬੁਰੀ ਤਰ੍ਹਾਂ ਕੀਤਾ ਗਿਆ। ਕੱਲਾ ਪੁਲਿਸ ਵੱਲੋਂ ਨਹੀਂ, ਗਮਦੂਰ ਹਰਾਂ ਦੇ ਗੁੰਡਿਆਂ ਵੱਲੋਂ ਵੀ। ਜਿਹੜੇ ਗਮਦੂਰ ਹਰਾਂ ਦੇ ਗੁੰਡੇ ਲੋਕਾਂ ਦੇ ਘਰਾਂ ਦੇ ਵਿੱਚ ਵੜ ਕੇ ਉਹਨਾਂ ਨੇ ਲੋਕਾਂ ਦਾ ਸਮਾਨ ਤੱਕ ਤੋੜਿਆ, ਲੋਕਾਂ ਦਾ ਸਮਾਨ ਲੁੱਟ ਕੇ ਲੈ ਗਏ ਘਰਾਂ ਦੇ ਵਿੱਚੋਂ, ਉਹ ਸਾਰੇ ਅਸੀਂ ਮੰਗ ਕਰ ਰਹੇ ਹਾਂ ਪੁਲਿਸ ਤੋਂ ਵੀ ਉਹ ਸਾਹਮਣੇ ਲਿਆ ਕੇ ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਜਾਂਦਾ ਅੱਜ ਤੱਕ? ਜਦੋਂ ਕਿ ਮਜ਼ਦੂਰ ਤਾਂ ਜਿਹੜੇ 40 42 ਚੱਕ ਲਏ ਪੁਲਿਸ ਨੇ, ਇੱਕ ਘੰਟਾ ਨਹੀਂ ਪੈਣ ਦਿੱਤਾ, ਤੇ ਇੰਨੇ ਦਿਨ ਹੋ ਗਏ ਪਰਚਾ ਹੋਏ ਨੂੰ, ਜਿਹੜੇ ਗੁੰਡਿਆਂ ਤੇ ਜਿਹੜੇ ਪੁਲਿਸ ਦੇ ਮੌਜੂਦਗੀ ਦੇ ਵਿੱਚ ਗੋਲੀਆਂ ਚਲਾ ਰਹੇ ਆ, ਤੇ ਪੁਲਿਸ ਵਾਲੇ ਸਾਬਤ ਕਰ ਦੇਣ ਕਿ ਸਾਨੂੰ ਇਹ ਹੀ ਕਿਸੇ ਨੂੰ ਉਹਨਾਂ ਨੇ ਦੱਸਿਆ ਹੋਵੇ ਜਾਂ ਤੁਹਾਡੇ ਮੀਡੀਆ ਦੇ ਰਾਹੀਂ ਦੱਸਿਆ ਹੋਵੇ ਕਿ ਉਹਨਾਂ ਕੋਲੇ ਕਿੰਨੇ ਹਥਿਆਰ ਚੱਲੇ ਆ।
ਹਾਂ ਬਿਲਕੁਲ।
ਹੁਣ ਸਾਡੇ ਕੋਲੇ ਵੀਡੀਓ ਆ ਰਹੀਆਂ, ਅਸੀਂ ਦੱਸ ਰਹੇ ਹਾਂ। ਪੁਲਿਸ ਤਾਂ ਦਿਖਾਈਆਂ ਜੀ, ਪਤਾ SSP ਸਾਹਿਬ ਨੂੰ ਵੀ, ਸਾਰੇ ਅਧਿਕਾਰੀਆਂ ਨੂੰ ਪਤਾ, ਪਰ ਪੁਲਿਸ ਦੱਸੇ ਤਾਂ ਸਹੀ ਨਾ ਵੀ ਉਹਨਾਂ ਨੇ ਕਿੰਨੇ ਹਥਿਆਰ ਚਲਾਏ ਆ।
ਦਿਖਾਈਆਂ SSP ਸਾਹਿਬ ਨੂੰ?
ਪਹਿਲਾਂ ਤਾਂ ਪੁਲਿਸ ਕਹਿੰਦੀ ਸੀ ਕਿ ਉਹਨਾਂ ਨੇ 12 ਬੋਰ ਚਲਾਈ ਆ। ਹੁਣ ਜਿਹੜੇ ਬੰਦੇ 12 ਬੋਰ ਚਲਾ ਰਹੇ, ਉਹੀ ਪਿਸਟਲ ਚਲਾ ਰਹੇ। ਮੈਨੂੰ ਲੱਗਦਾ ਕਿ ਉਹਨਾਂ ਨੇ ਜਿੰਨਾ ਆਸੇ-ਪਾਸੇ ਤੋਂ ਅਸਲਾ ਇਕੱਠਾ ਕਰਕੇ, ਇਹ ਹੁਣ ਸਾਬਤ ਹੋ ਰਹੀ ਆ ਗੱਲ ਕਿ ਸਰਪੰਚ ਨੂੰ ਜਿਹੜਾ ਉਹ ਸਰਪੰਚ ਮੰਨਣ ਲਈ ਤਿਆਰ ਨਹੀਂ ਸੀ। ਸਰਪੰਚ ਨੂੰ ਹੋਰ ਜਿਹੜਾ ਉਹਨਾਂ ਦਾ ਕੋਠਿਆਂ ਵਾਲਾ ਕੋਈ ਸਰਪੰਚ ਵੱਜਦਾ, ਉਹਨੂੰ ਲਿਆ ਕੇ ਜਿਹੜੀ ਉਹ ਖਾਲੀ ਦਾ ਇਸ਼ੂ ਬਣਾਉਂਦੇ ਆ, ਉਹਦੇ ਤੋਂ ਪਹਿਲਾਂ ਪਾਈਪਾਂ ਪਟਾਉਂਦੇ ਆ, ਜਿੱਥੋਂ ਪਾਈਪਾਂ ਟੁੱਟਦੀਆਂ। ਸਰਪੰਚ ਉਹ ਗੱਲ ਕਹਿੰਦਾ ਕਿ ਆ ਗਲਤ ਹੋ ਰਿਹਾ, ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਤੇ ਉਹਨਾਂ ਨੂੰ ਐਂ ਲੱਗਦਾ ਕਿ ਇਹ ਸਰਪੰਚ ਸਾਡੇ ਅੱਗੇ ਬੋਲਣ ਵਾਲਾ ਕੌਣ ਆ, ਵੀ ਇਹਨੂੰ ਤਾਂ ਅਸੀਂ ਸਰਪੰਚ ਹੀ ਨਹੀਂ ਮੰਨਦੇ। ਫਿਰ ਉਹ ਸਾਰਾ ਜਿਹੜਾ ਗਿਣੀ ਮਿਥੀ ਸਾਜ਼ਿਸ਼ 'ਚ ਜਿਹੜਾ ਅਟੈਕ ਹੋਇਆ ਉਹ ਸਰਪੰਚ ਤੇ ਜਾਂ ਉਹਨਾਂ ਲੋਕਾਂ ਤੇ, ਧਰਨਾ ਤੇ ਜਿਹੜੇ ਬੈਠੇ ਸੀ, ਜਿਹੜੇ ਮੰਗ ਕਰ ਰਹੇ ਸੀ ਕਿ ਸਾਡੇ ਮੀਡੀਆ ਦੇ ਜਿਹੜੇ ਇਹਨਾਂ ਨੇ ਕੈਮਰੇ ਤੋੜੇ ਆ, ਮੀਡੀਆ ਦੇ ਗਲ ਪਏ ਆ, ਤੇ ਇੱਥੋਂ ਤੱਕ ਕਿ ਜਿਹੜੀਆਂ ਉਹ ਪੱਗਾਂ ਲਾਹੀਆਂ ਗਈਆਂ ਲੋਕਾਂ ਦੀਆਂ, ਵੀ ਉਹਨਾਂ ਤੇ ਕਾਰਵਾਈ ਕਰੇ ਪੁਲਿਸ। ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ ਹੁੰਦਾ ਕੀ ਆ ਕਿ ਜਿਹੜੇ ਪ੍ਰਦਰਸ਼ਨ ਕਰ ਰਹੇ ਸ਼ਾਂਤਮਈ ਤਰੀਕੇ ਨਾਲ ਬੈਠੇ ਆ, ਉਹਨਾਂ ਤੇ ਜਾ ਕੇ ਲਾਠੀਚਾਰਜ ਕੀਤਾ ਜਾਂਦਾ, ਉਹਨਾਂ ਦੇ ਉੱਪਰ ਗੋਲੀਆਂ ਚਲਵਾਈਆਂ ਜਾਂਦੀਆਂ ਪ੍ਰਾਈਵੇਟ ਗੁੰਡਿਆਂ ਤੋਂ। ਉਹਨਾਂ ਗੁੰਡਿਆਂ ਨੂੰ ਹੀ ਨਾਲ ਲੈ ਕੇ ਲੋਕਾਂ ਦੇ ਜਿਹੜੇ ਘਰ-ਬਾਰ ਤੋੜੇ ਜਾਂਦੇ ਆ, ਲੁੱਟੇ ਜਾਂਦੇ ਆ, ਪਰ ਉਹਨਾਂ ਲੋਕਾਂ ਨੂੰ ਅੱਜ ਤੱਕ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ। ਇਸ ਤੋਂ ਵੱਡੀ ਜਿਹੜੀ ਪੁਲਿਸ ਦੀ ਮਿਲੀ ਭੁਗਤ ਉਹਨਾਂ ਨਾਲ ਕੀ ਹੋ ਸਕਦੀ ਆ? ਅਸੀਂ ਹੁਣ ਵੀ ਪੁਲਿਸ SSP madam ਨਾਲ ਵੀ ਮੀਟਿੰਗ ਹੋਈ ਆ, ਸਾਫ਼ ਸ਼ਬਦਾਂ ਦੇ ਵਿੱਚ ਉਹਨਾਂ ਨੂੰ ਕਹਿ ਕੇ ਆਏ ਆ ਕਿ ਉਹਨਾਂ ਬੰਦਿਆਂ ਦੀ ਜਲਦ ਤੋਂ ਜਲਦ ਗ੍ਰਿਫਤਾਰੀ ਕੀਤੀ ਜਾਵੇ। ਜੇ ਇੱਕ ਦੋ ਦਿਨਾਂ 'ਚ ਗ੍ਰਿਫਤਾਰੀ ਨਹੀਂ ਹੁੰਦੀ, ਅਸੀਂ IG ਦਾ ਜਾਂ ਕਮਿਸ਼ਨਰ ਦਾ ਦਫ਼ਤਰ ਘੇਰਨ ਲਈ ਜਿਹੜੇ ਮਜਬੂਰ ਹੋਵਾਂਗੇ।
ਜਿਵੇਂ ਕਿਹਾ ਗਿਆ ਕਿ ਜੇ ਗ੍ਰਿਫਤਾਰੀ ਨਹੀਂ ਹੁੰਦੀ, ਕੀ ਲੱਗਦਾ ਹੈ ਕਦੋਂ ਤੱਕ ਇੰਤਜ਼ਾਰ ਕਰਨਗੇ ਜਥੇਬੰਦੀਆਂ ਗ੍ਰਿਫਤਾਰੀ ਦਾ, ਜਾਂ ਕੋਈ ਅਗਲਾ ਐਕਸ਼ਨ ਕਿੰਨੇ ਸਮੇਂ ਤੱਕ ਦੇ ਦਿੱਤਾ ਜਾਵੇਗਾ?
ਦੇਖੋ ਜੀ, ਜੋ ਅੱਜ SSP ਸਾਹਿਬ ਨੇ, ਕਿਉਂਕਿ ਸਾਡੀ ਤਾਂ ਐਕਸ਼ਨ ਕਮੇਟੀ ਦੀ ਮੀਟਿੰਗ ਸੀ, SSP ਦਫ਼ਤਰ ਚੋਂ SSP madam ਦਾ ਫੋਨ ਗਿਆ ਤਾਂ ਅਸੀਂ ਆਏ ਹਾਂ। ਤਾਂ SSP madam ਦਾ ਵਰਸ਼ਨ ਇਹ ਸੀ, ਮੈਂ ਤੁਹਾਨੂੰ ਮਿਲਣਾ ਚਾਹੁੰਦੀ ਸੀ, ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਸੀ ਵੀ ਮਾਹੌਲ ਆਪਣਾ ਠੀਕ ਆ। ਤਾਂ ਅਸੀਂ ਉਹਦੇ ਜ਼ੋਰ ਦੇ ਕੇ ਗੱਲ ਰੱਖੀ ਆ ਕਿ ਬਾਕੀ ਗੱਲਾਂ ਆਪਣੀਆਂ ਠੀਕ ਚੱਲ ਰਹੀਆਂ ਤੇ ਮੁਆਵਜ਼ੇ ਵਾਲੀ ਠੀਕ ਹੈ ਵੀ ਜ਼ਖਮੀਆਂ ਨੂੰ ਮੁਆਵਜ਼ਾ ਦੇਣਾ, ਟੁੱਟੇ ਘਰ ਠੀਕ ਕਰਾ ਰਹੇ ਹੋ, ਜਿਨ੍ਹਾਂ ਦਾ ਕੋਈ ਮੋਬਾਇਲ ਹੈ ਹੋਰ ਆ ਉਹ ਸਾਰਾ ਕਰਾ ਰਹੇ ਹੋ, ਠੀਕ ਹੈ ਸਾਡਾ। ਪਰ ਅਸਲ ਜਿਹੜੀ ਪੇਚ ਫਸਿਆ ਵਾ ਉਹ ਆਪਣਾ ਗ੍ਰਿਫਤਾਰੀ ਤੇ ਫਸਿਆ ਹੋਇਆ। ਤੇ ਦੂਜਾ ਜਿਹੜੀਆਂ ਨਵੀਆਂ ਵੀਡੀਓ ਆ ਗਈਆਂ ਵੀ ਹਰਵਿੰਦਰ ਜੈਜੀ ਦਾ ਮੁੰਡਾ ਜਿਹੜਾ ਤੇ ਇੱਕ ਉਹਦੇ ਨਾਲ ਲੜਕਾ ਹੋਰ ਹੈਗਾ ਵੀ ਉਹ ਪਿਸਤੌਲ ਆਏ ਉਹਦੇ ਨਾਲ ਗੋਲੀਆਂ ਚਲਾ ਰਹੇ ਆ, ਵੀ ਉਹਨਾਂ ਨੂੰ ਨਾਮਜ਼ਦ ਕਰੋ, ਉਹਨਾਂ ਤੇ ਪਰਚਾ ਦਿਓ ਤੇ ਉਹਨਾਂ ਤੇ ਰੇਡ ਕਰੋ, ਉਹਨਾਂ ਨੂੰ ਫੜੋ ਉਹਨਾਂ ਨੂੰ। ਤਾਂ ਇੱਕ ਸਾਡੀ ਮੰਗ ਇਹ ਸੀ ਕਿ ਜਿਹੜੇ ਸਾਡੇ ਪਹਿਲਾਂ, ਕਿਉਂਕਿ ਪਹਿਲਾਂ ਪੁਲਿਸ ਦੇ ਬਿਆਨਾਂ ਦੇ ਉੱਤੇ ਪਰਚਾ ਦਰਜ ਹੋਇਆ ਜਿਹੜਾ ਆਰਮਡ ਐਕਟ ਦਾ, ਤਾਂ ਉਹਦੇ 'ਚ ਇਹ ਸੀਗਾ ਵੀ ਅਸੀਂ ਜਿਹੜੇ ਆਪਣੇ ਮਜ਼ਦੂਰ ਦਾਖਲ ਕਰਵਾਏ ਆ, ਜਿਨ੍ਹਾਂ ਦੇ ਮਤਲਬ ਉਹਨਾਂ ਨੇ ਕੋਈ ਜੈਜੀ ਧਿਰ ਨੇ, ਗਮਦੂਰ ਧਿਰ ਨੇ ਕੁੱਟਮਾਰ ਕੀਤੀ ਆ, ਜਿਨ੍ਹਾਂ ਦੇ ਸ਼ਰੇ ਲੱਗੇ ਹੋਏ ਆ, ਵੀ ਉਹਨਾਂ ਦੇ ਬਿਆਨ ਲੈ ਕੇ ਉਹਦਾ ਤਰਮੀਮਾ ਬਿਆਨ ਜੋ ਵੀ ਹੈਗਾ ਲੈ ਕੇ ਤਾਂ ਉਹਦੇ ਵਿੱਚ ਦਰਜ ਕਰਕੇ ਸਾਨੂੰ ਉਹਦੀ ਕਾਪੀ ਦਿਓ। ਤਾਂ ਉਹਨਾਂ ਨੇ ਕਿਹਾ ਵੀ ਸ਼ਾਮ ਤੱਕ ਦੇ ਦਾਂਗੇ। ਅਸੀਂ ਕਿਹਾ ਉਹਦੀ ਅਰੈਸਟ ਦਾ ਸਾਨੂੰ ਕੀ, ਸਾਨੂੰ ਭਰੋਸਾ ਕਿਵੇਂ ਬਣੇ ਕਿ ਤੁਸੀਂ ਉਹਨਾਂ ਨੂੰ ਮਤਲਬ ਰੇਡ ਕਰ ਰਹੇ ਹੋ। ਤਾਂ ਉਹਨਾਂ ਨੇ ਇੱਕ ਗੱਲ ਇਹ ਕਹੀ ਆ ਕਿ ਅਸੀਂ ਉਹਨਾਂ ਦਾ ਜਿਹੜਾ ਲੋਕੇਸ਼ਨ ਹੈ ਉਹ ਅਸੀਂ ਕਢਾ ਰਹੇ ਹਾਂ, ਸਾਡੇ ਕੋਲ ਸ਼ਾਮ ਤੱਕ ਆਜੂ, ਕਿਹਦੇ ਨਾਲ ਗੱਲ ਕੀਤੀ ਆ, ਕਿੱਥੇ ਉਹ ਠਹਿਰੇ ਆ, ਅਸੀਂ ਉਹਨਾਂ ਬੰਦਿਆਂ ਨੂੰ ਵੀ ਰਾਉਂਡ ਅਪ ਕਰਾਂਗੇ, ਤਾਂ ਉਹਨਾਂ ਰਾਹੀਂ ਅਸੀਂ ਮਤਲਬ ਉਹਨਾਂ ਤੱਕ ਪਹੁੰਚਾਂਗੇ। ਇਹ ਗੱਲ ਕਹੀ ਹੈ ਕਿ 2 CIA Jaito ਤੇ ਫਰੀਦਕੋਟ CIA, ਜਾਣੀ ਇਹਨਾਂ ਨੂੰ ਅਸੀਂ ਇੱਕੋ ਹੀ ਗੱਲ ਕਹੀ ਕਿ ਤੁਹਾਡਾ ਕੋਈ ਕੰਮ ਨਹੀਂ ਹੈਗਾ, ਤੁਸੀਂ ਸਿਰਫ ਤੇ ਸਿਰਫ ਗਮਦੂਰ ਧਿਰ ਨੂੰ ਗ੍ਰਿਫਤਾਰ ਕਰਨਾ ਤੁਹਾਡਾ ਕੰਮ ਹੈ। ਜਾਣੀ ਇਸ ਕਰਕੇ ਅਸੀਂ ਲਗਾਤਾਰ ਰੇਡ ਕਰ ਰਹੇ ਹਾਂ। ਤਾਂ ਅਸੀਂ ਮੈਡਮ ਨੂੰ ਇਹ ਕਿਹਾ ਕਿ ਘੱਟ ਤੋਂ ਘੱਟ ਸਮੇਂ ਦੇ ਵਿੱਚ ਉਹਨਾਂ ਨੂੰ ਕਰੋ, ਪਹਿਲਾਂ ਹੀ ਸਮਾਂ ਬਹੁਤ ਹੋ ਗਿਆ। ਸਾਨੂੰ ਜਾਣੀ ਉਹਨਾਂ ਨੇ ਭਰੋਸਾ ਦਿੱਤਾ, ਬਹੁਤ ਚੰਗੇ ਮਾਹੌਲ 'ਚ ਗੱਲਬਾਤ ਹੋਈ ਆ ਵੀ ਅਸੀਂ ਬਹੁਤ ਜਲਦ ਤੁਹਾਨੂੰ ਇਹਦਾ ਰਿਜ਼ਲਟ ਦੇਵਾਂਗੇ।
ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।